ਮੈਂ ਹੂੰ ਜਾਦੂ।
ਜਾਦੂ। ਠੰਡ ਲੱਗਦੀ ਏ ਮੈਨੂੰ, ਠੰਡ ਲੱਗਦੀ ਏ।
ਹਾਂਜੀ ਪੁੱਤਰ।
ਤੇ ਸਵੇਰ ਤੇ ਤਿਆਰ ਹੋ ਜਿਓ, ਸਵੇਰੇ ਵਿਆਹ ਤੇ ਜਾਣਾ ਮੇਰੇ।
ਠੀਕ ਹੈ, ਮੈਂ ਤਿਆਰ ਹੀ ਹਾਂ ਪੁੱਤਰ।
ਯਾਰ ਦੀ ਵੋਟੀ ਲੈਣ ਜਾਣਾ।
ਨੱਕ ਪੀਟ ਹੋਣਾ ਚਾਹੀਦਾ ਉਹਦਾ।
ਪਹਿਲਾਂ ਪਹਿਲਾਂ ਮੋਟੀ ਕਰਨੀ ਏ, ਫਿਰ ਐਕਸਰਸਾਈਜ਼ ਕਰਕੇ ਪਤਲੀ ਕਰਨੀ ਏ। ਨਹੀਂ ਜੇ ਮੋਟੀ ਹੋ ਗਈ ਗੁਰ।
ਫਿਰ ਆਪਾਂ ਉਹਨਾਂ ਨੂੰ ਐਕਸਰਸਾਈਜ਼ ਕਰਾ ਕੇ, ਯੋਗਾ ਕਰਕੇ ਪਤਲੀ ਕਰ ਦਾਂਗੇ।
ਹਾਂ ਹਾਂ। ਓਏ, ਹੈਪੀ ਨਿਊ ਇਅਰ ਭਾਣ। ਪੰਜਾ ਬੰਦਾ ਤੂੰ ਹਿਸਾਬ ਲਾ ਲੈ ਹਿਸਾਬ।
ਮਨਾ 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 ਬੰਦਾ ਬੰਦਾ।
ਬੰਦਾ ਬੰਦਾ ਰੁਕ ਜਾ। ਬੰਦਾ ਬਣ ਜਾ ਤੂੰ ਬੰਦਾ, ਹਿਸਾਬ ਲਾ ਲੈ ਹਿਸਾਬ, ਬੰਦਾ ਬਣ ਜਾ। ਬੋਲਦਾ ਹੀ ਨਹੀਂ ਪਿਆ। ਬੰਦਾ ਬਣ ਜਾ, ਹਿਸਾਬ ਲਾ ਲੈ ਹਿਸਾਬ, ਹਿਸਾਬ ਲਾ ਲੈ, ਬੰਦਾ ਬਣ ਜਾ। ਵੇਖੀ ਉਹ ਮੁੜ ਜਾਂਦਾ ਈ। ਬੰਦਾ ਬਣ ਜਾ ਬੰਦਾ।
ਕੱਲਾ ਹੀ ਸਾਰੇ ਘੁਮਾਈ ਫਿਰੇਗਾ।
ਆ ਲੈ ਆ ਲੈ ਬੰਦਾ। ਟੋਪੀ ਚੁੱਕੀ ਇਹਦੀ ਮਾੜੀ ਜੁੱਤੇ ਨੂੰ, ਸ਼ਕਲ ਹੀ ਨਹੀਂ ਦਿਖਦੀ ਪਈ।
ਚੱਲ।
ਬੰਦਾ ਬਣ ਜਾ ਬੰਦਾ।
ਅੱਖਾਂ ਤੋਂ ਚੱਕ ਲੈ। ਚੱਲ ਚਲੋ ਠੰਡੇ।
ਹਾਏ ਠੰਡੇ।
ਤੁਹਾਡੇ ਨਾ ਬਣਾਵਾ।
ਉਹ ਖੜੇ ਨਿਹਾਲ ਨਿਹਾਲ, ਬੰਦਾ ਬਣ ਜਾ ਬੰਦਾ, ਬੰਦਾ ਬਣ ਜਾ ਬੰਦਾ, ਬੰਦਾ ਬੰਦਾ।
ਪੜਦਾ ਝੱਕਦਾ। ਚੱਲ ਮੰਮੀ ਤਾਂ ਨਹੀਂ ਤੁਰ ਚੱਲੀ।
ਨਹੀਂ ਨਹੀਂ, ਮੈਨੂੰ ਪਤਾ, ਮੈਨੂੰ ਕਰਨ ਦੇ,
ਬੰਦਾ ਬਣ ਜਾ।
ਉਹਨੂੰ ਬਹਿਣ ਦੇ ਭਰਾ ਜਾ। ਬੰਦਾ ਬਣ ਜਾ ਬੰਦਾ, ਬੰਦਾ ਬਣ ਜਾ।
ਇਧਰ ਆ ਫਰਿਆਦ, ਓਏ ਵੀਡੀਓ ਬਣਾ, ਇੱਧਰ ਆ ਜਾ।
ਲੈ ਲੈ ਵੇਖੀ, ਇਹਦਾ ਵਿਚਾਰੇ ਤੋਂ ਖਿੱਚਿਆ ਜਾਈਗਾ ਉਹਦੇ ਤੋਂ। ਆਏ ਹਾਏ ਹਾਏ ਹਾਏ, ਠੰਡ ਏ ਹੈ। ਚੱਲ ਮੈਂ ਫੇਰ ਆਉਣੀ ਆ। ਜੀ ਸਰ, ਤੁਹਾਡੇ ਕੋਲ ਕੱਪੜੇ ਦੇ ਕੇ ਗਏ ਸੀ ਅਸੀਂ ਸਰ।
ਵਾੜੀ ਬੈਵਾ ਆ ਲੋ ਤੁਹਾਡੀ ਚੁੰਨੀ।
ਅੱਛਾ ਚਲੋ, ਆਪਣੀ ਆਪਣੀ ਚੇਅਰ ਤੇ ਦੀ ਬਹੁ। ਅੱਛਾ, ਮੇਰੀ ਚੁੰਨੀ, ਇਹ ਕਿਹੜੇ ਸਟਾਈਲ ਦੀ ਚੁੰਨੀ ਹੈ ਸਰ?
ਹਾਂ, ਤੁਸੀਂ ਸੌਰੀ।
ਖਿਲਰੀ ਖਿਲਰੀ ਚੁੰਨੀ।
ਕੈਂਚੀ ਤੇ ਨਹੀਂ ਕਦੇ ਹੱਥ 'ਚ ਵੇਖੀ
ਨਹੀਂ ਨਹੀਂ, ਇੱਕ ਜਿਹੜਾ ਉਹ।
ਆਸੀ।
ਅੱਛਾ, ਇਹ ਸੂਟ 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 ਰੈਡੀ ਕਰਤਾ ਤੁਸੀਂ?
ਹਾਂਜੀ। ਓ ਯਾਰ ਤੂੰ ਜਾ ਸੀਗਾ, ਤੁਹਾਡਾ ਕੋਈ ਕੰਮ ਦਾ ਕੰਮ ਨਹੀਂ ਕਰਦਾ ਤੂੰ। ਚੱਲ ਨਿਕਲ, ਨਿਕਲ ਉਰੋਂ। ਉਹ ਕੰਮ ਦਾ ਮੈਂ ਕਰਦਾ, ਤੂੰ ਤਾਂ ਆਰਾਮ ਨਾਲ ਉੱਥੇ ਬੈਠਾ।
ਲੱਕੀ ਫੋਨ ਵੱਜ ਰਿਹਾ। ਲੈ
ਮੇਰੀ ਹੈ ਓਏ। ਉਹਨੂੰ ਮੈਨੂੰ ਮੇਰੀ ਹੈ।
ਭਰਾ ਤੁਸੀਂ ਤਾਂ ਭਰਾ ਤੁਸੀਂ ਤਾਂ ਲੜੀ ਹੋਈ ਜਾਂਦੇ ਹੋ।
ਮੈਂ ਮੈਨੂੰ ਭਜਾਓ ਯਾਰ, ਘਰ ਛੱਡ ਕੇ ਆਓ।
ਅਸ ਮਾਲਕ ਕਿਹੜਾ ਹੈ ਤੁਹਾਡਾ ਦੋਵਾਂ ਦੇ ਵਿੱਚੋਂ?
ਮੈਂ ਆਲੂ ਤੁਹਾਡੇ ਸੂਟ ਕਿਉਂ ਨਹੀਂ ਜੋੜਦੀ ਆ? ਆਲੂ ਥੱਲੇ ਗਿਰ ਗਈ।
ਕੀ? ਅੱਛਾ, ਬਟਨ ਨਹੀਂ ਜੋੜਿਆ ਤੁਸੀਂ? ਨਾ ਬਈ, ਅਸੀਂ ਤੇ ਬਟਨ ਲਵਾਣੇ ਨੇ।
ਆ ਜੁੜਦੀ ਹੋਣੀ ਪੇ।
ਨਾ ਨਾ ਬਈ, ਅ- ਅਸੀਂ ਬਿਨਾਂ ਬਟਨਾਂ ਤੋਂ ਨਹੀਂ ਅਸੀਂ।
ਹੈਲੋ ਹੈਲੋ ਵੀ ਹੈਲੋ। ਓਏ ਉੱਠ ਮਾਮਾ ਤੂੰ
ਇੱਕ ਆ ਮੈਮ ਨੇ। ਮੈਮ, ਓਨਰ ਕੌਣ ਹੈ ਤੁਹਾਡੀ ਸ਼ਾਪ ਦਾ? ਮੈਮ ਮੈਮ ਓਨਰ ਕੌਣ ਹੈ ਇਹਨਾਂ ਦੋਵਾਂ ਚੋਂ?
ਆਲੋ ਯਾਰ, ਮੈਂ ਕੰਮ ਕਰਨਾ ਮੰਮ- ਮੈਂ ਵਣ
ਕੌਣ ਹੈ?
ਯਾਰ ਤੂੰ ਯਾਰ ਤੂੰ ਰਹਿਣ ਜਾ ਯਾਰ, ਮੈਂ
ਕਿਹਨੂੰ ਵੋਟ ਕਰੀਏ?
ਦੱਸੋ ਵੀ
ਕਰਨਾ ਹੈ।
ਕਿਹਨੂੰ ਵੋਟ ਕਰੀਏ?
ਕੌਣ ਏ ਅਸਲੀ ਮਾਲਕ, ਕੌਣ ਏ?
ਹੈ
ਮੈਂ
ਇਹ ਤੇ ਲੜੀ ਹੋਈ ਜਾਂਦੇ ਨੇ।
ਇਹੀ ਹੋਣਾ, ਇਹੀ ਹੋਣਾ ਫਿਰ।
ਯਾਰ ਤੂੰ ਜਾ।
ਉਹ ਚੁੱਪ ਕਰਕੇ ਬੈਠਾ ਹੈ।
ਅੱਛਾ।
ਫਿਰ ਮਾਲਕ ਹੀ ਜ਼ਿਆਦਾ ਰੌਲਾ ਪਾਉਂਦਾ ਪਿਆ, ਇਹੀ ਮਾਲਕ ਹੋਣਾ ਫਿਰ।
ਹਾਂ।
ਬਹਿ ਜਾ ਕੁਰਸੀ ਤੇ।
ਮੈਂ ਆਲ ਤੁਹਾਡੀ ਤੂੰ ਚੁੰਨੀ ਆਲੋ
ਇਹ ਫਿਰ ਵਰਕਰ ਹੈ।
ਅੱਛਾ ਅੱਛਾ, ਤੁਸੀਂ ਵਰਕਰ ਹੋ?
ਆਲ ਤੁਹਾਡੀ ਚੁੰਨੀ।
ਹਾਏ, ਸੋਹਣਾ ਸਜਾਇਆ ਪਿਆ।
ਓ ਮਾਈ ਗੋਡ।
ਓ ਮਾਈ ਰੁਕ, ਘੱਟ ਵੀ ਨਹੀਂ ਆ
ਮੈਨੂੰ ਚੰਡੋਲ ਤੇ ਚੜਾ ਦੋ। ਮੇਲਾ ਲੱਗਿਆ ਮੰਮਾ, ਮੰਮਾ ਮੇਲਾ ਲੱਗਿਆ ਨਾ।
ਜਿੰਨੇ ਨੂੰ ਹੋਈ ਹੈ।
ਇਹ ਕਦੋਂ ਲੱਗਿਆ ਨੇ?
ਇਹ ਅੱਗੇ ਵੀ ਲੱਗਦਾ ਹੁੰਦਾ ਫੈਸਟੀਵਲ।
ਹੁਣ ਦਿਖਦਾ ਨਹੀਂ ਮੰਮਾ ਤੇਰਾ।
ਨਹੀਂ, ਕਾਰਨੀਵਲ ਸ਼ਾਇਦ, ਮੇਬੀ ਕਾਰਨੀਵਲ ਵੀ ਹੋ ਸਕਦਾ।
ਹੈ।
ਅੱਜ ਨਹੀਂ, ਕੱਲ ਨੂੰ ਜਾਣਾ ਹੈ।
ਗੁਰਪ੍ਰੀਤ ਦੀ ਵੋਟੀ ਲੈਣ ਜਾਣਾ ਸਵੇਰੇ।
ਕਿ ਕਿੱਥੇ ਜਾਣਾ ਹੈ?
ਕੱਲ ਗੁੱਸਾ
ਮੇਰੇ ਕੋਲ ਇੰਨੀ ਇੰਨੀ ਇੰਨਾ ਕੁ ਪੇਟ ਹੋਣਾ ਚਾਹੀਦਾ ਉਹਦਾ।
ਹਾਏ।
ਇੰਨੂ ਇੰਨੂ
ਨਹੀਂ ਜੇ ਮੋਟੀ ਹੋ ਗਈ
ਇੰਨੂ ਪਤਲੀ ਤੇ ਫਿਰ ਆਪਾਂ ਤੇ
ਇੰਨੂ।
ਗੁਰਫਰਿਆਦ।
ਇੰਨੀ ਕੁ ਲੈ ਆਵਾਂਗੇ, ਇੰਨੀਆਂ ਕੁ ਹੀ ਆਉਂਦੀਆਂ, ਫਿਰ ਮੋਟੀਆਂ ਹੋ ਜਾਂਦੀਆਂ ਫਿਰ।
ਗੁਰ
ਫਿਰ ਆਪਾਂ ਉਹਨਾਂ ਨੂੰ ਐਕਸਰਸਾਈਜ਼ ਕਰਾ ਕੇ, ਯੋਗਾ ਕਰਕੇ ਪਤਲੇ ਕਰ ਦਾਂਗੇ।
ਹਾਂ ਹਾਂ, ਪਤਲੇ ਕਰ ਦੋਗੇ ਫਿਰ?
ਓਏ।
ਪੱਕਾ?
ਤੁਸੀਂ ਕਰੋਗੇ?
ਮੈਂ ਕਰਾਂਗੀ, ਚਲ ਠੀਕ ਹੈ।
ਨਹੀਂ, ਇਸ ਤੇ ਮੋਟੀ ਲੈ,
ਆ ਗਿਆ ਹੁਣ।
ਅਸ ਤੇ ਮੋਟੀ ਲੈ ਕੇ ਆਉਣੀ ਹੈ ਗੁਰਫਰਿਆਦ।
ਨਹੀਂ, ਪਤਲੀ ਜੀ ਮੋਟੀ।
ਇੱਧਰ ਆਓ। ਨਹੀਂ, ਕਿਹਦੀ ਵੋਟੀ ਲੈ ਕੇ ਆਉਣੀ ਪਹਿਲਾਂ ਮੈਨੂੰ ਦੱਸੋ।
ਜੀ। ਮੈਂ ਮੋਟੀ ਤੇ ਐਕਸਰਸਾਈਜ਼ ਕਰਕੇ ਉਹਨੂੰ ਪਤਲਾ ਕਰ ਦੇਣਾ।
ਅੱਛਾ, ਮੋਟੀ ਲੈ ਕੇ ਆਉਣੀ ਹੈ। ਹੈ ਭੈਣ, ਹੈਪੀ ਨਿਊ ਇਅਰ ਭੈਣ।
ਹੈਪੀ ਨਿਊ ਗੁਰਪ੍ਰੀਤ ਕਹਿੰਦਾ
ਓ ਯਾਰ, ਮੈਨੂੰ ਡਿਸਟਰਬ ਨਾ ਕਰੋ।
ਹੈ।
ਰੋਜ਼ ਹੀ ਬਰਗਰ ਖਵਾਉਂਦੇ ਹੋ, ਰੋਜ਼ ਹੀ ਹੈਪੀ ਨਿਊ ਇਅਰ ਹੁੰਦਾ ਹੈ।
ਆਹੋ, ਬਰਗਰ ਉਹਨੂੰ ਇਹ ਵੀ ਬਰਗਰ ਖਾਈ ਜਾਂਦੇ ਨੇ।
ਕਹਿੰਦਾ ਆਹੋ, ਰੋਜ਼ ਹੀ ਬਰਗਰ ਦੇਈ ਜਾਂਦੇ ਹੋ, ਰੋਜ਼ ਹੀ ਹੈਪੀ ਨਿਊ ਇਅਰ ਹੁੰਦਾ ਹੈ।
ਹਾਂ, ਹੈਪੀ ਨਿਊ ਇਅਰ ਭੈਣ।
ਆ ਪਿਛਲੇ ਸਿਕਸ ਕਲਾਸ ਸਾਡੀ ਹਿੰਦੀ ਵਾਲੀ ਮੈਡਮ ਸੀ, ਉਹਦੀ ਕੁੜੀ ਪਤਾ ਕਿਵੇਂ ਦੀ ਹੈ?
ਮੈਂ ਕੀ ਕਿਹਾ ਪਹਿਲਾਂ ਦੱਸੋ।
ਆ ਦੇਖੋ, ਉਹ ਉਹਦੀ ਕੁੜੀ।
ਕਿਹਦੀ ਕੁੜੀ? ਅੱਛਾ ਠੀਕ ਹੈ, ਠੀਕ, ਮੈਂ ਕੀ ਕਿਹਾ?
ਹਿੰਦੀ ਵਾਲੀ ਮੈਡਮ ਦੀ ਸਾਡੀ। ਹੈਪੀ ਨਿਊ ਇਅਰ ਭੈਣ।
ਹੈਪੀ ਨਿਊ ਇਅਰ ਭੈਣ।
ਹੈਪੀ ਨਿਊ ਇਅਰ ਭਾਇਣ।
ਭੈਣ।
ਭਾਇਣ।
ਆਹ ਕੌਣ ਹੈ? ਜਾਦੂ
ਮੈਂ ਹੂੰ ਜਾਦੂ।
ਜਾਦੂ।
ਜਾਦੂਗਰ।
ਅੱਛਾ ਅੱਛਾ, ਹੁਣ ਫੁੱਫੂ ਨੂੰ ਦੱਸ
ਗਲੇ ਦਰਦੀ।
ਆ ਜਾਦੂਗਰ ਆ ਜਾਦੂ।
ਕਿਵੇਂ ਦੀ। ਨਹੀਂ ਗੁਰ ਗੁਰਫਰਿਆਦ ਹਾਂ, ਇਨਵਾਈਟ ਕਰਦਾ ਪਿਆ ਤੁਹਾਨੂੰ।
ਤੇ ਅੱਜ ਫੁੱਫੂ ਨੂੰ ਵੀ ਕਹਿ ਦੋ ਵੀ ਤਿਆਰ ਹੋ ਜਾਓ ਫਿਰ। ਪਾਪਾ ਸਵੇਰੇ ਤਿਆਰ ਹੋ ਜਾਓ। ਇਨਵਾਈਟ ਕਰ ਦੋ, ਜਾਓ, ਤਾਂ ਹੀ ਤਿਆਰ
ਵਿਆਹ ਤੇ।
ਹੈ।
ਹੋਣਗੇ। ਸੁਣ,
ਹਾਏ ਜਾਦੂ ਹੈ।
ਆ ਗਿਆ।
ਯਾਰ, ਠੰਡ ਲੱਗਦੀ ਹੈ।
ਟਾਈਮ ਨਾਲ ਜਾਣਾ ਫੁੱਫੂ ਨੂੰ।
ਠੰਡ ਲੱਗਦੀ ਏ ਮੈਨੂੰ, ਠੰਡ ਲੱਗਦੀ ਏ।
ਜਾਓ ਫੁੱਫੂ ਨੂੰ ਤਿਆਰ ਲੈ ਕੇ ਜਾਂਦਾ ਫੁੱਫੂ ਨੂੰ।
ਫੁੱਫੂ ਤੇ ਸਵੇਰ ਤੇ ਤਿਆਰ ਹੋ ਜਿਓ, ਸਵੇਰੇ ਵਿਆਹ ਤੇ ਜਾਣਾ ਮੇਰੇ।
ਹਾਂਜੀ ਪੁੱਤਰ। ਠੀਕ ਹੈ, ਮੈਂ ਤਿਆਰ ਹੀ ਹਾਂ ਪੁੱਤਰ।
ਕਹਿੰਦਾ ਮੇਰੇ ਵਿਆਹ ਤੇ ਜਾਣਾ ਹੈ। ਅੱਛਾ, ਫੁੱਫੂ ਨੂੰ ਦੱਸੋ ਕਿਵੇਂ ਦੀ ਵਹੁਟੀ ਲੈ ਕੇ ਆਉਣੀ ਹੈ?
ਮੈਂ ਤਿਆਰ ਹਾਂ।
ਸ਼ੂਜ਼ ਤਾਂ ਪਾ ਲਓ।
ਸ਼ੂ ਨਹੀਂ,
ਤੇ ਨਹੀਂ ਸ਼ੂਜ਼ ਪਾ
ਆਹ ਕੀ ਪਾਏ ਪਏ?
ਮੈਨੂੰ ਪਹਿਲਾਂ ਮੈਨੂੰ ਦੱਸੋ, ਮੈਨੂੰ ਦੱਸੋ ਕਿਵੇਂ ਕਿਵੇਂ ਦੀ ਵਹੁਟੀ ਲਿਆਉਣੀ, ਪਹਿਲਾਂ ਮੈਨੂੰ ਦੱਸੋ।
ਆਏ।
ਹੈ।
ਐ ਇਹ ਪਹਿਲਾਂ ਮੋਟੀ ਕਰਕੇ, ਫਿਰ ਐਕਸਰਸਾਈਜ਼ ਕਰਕੇ ਨੂੰ ਫਿਰ ਪਤਲੀ ਕਰ ਦੇ।
ਪਹਿਲਾਂ ਪਹਿਲਾਂ ਮੋਟੀ ਕਰਨੀ ਏ, ਫਿਰ ਐਕਸਰਸਾਈਜ਼ ਕਰਕੇ ਪਤਲੀ ਕਰਨੀ ਏ। ਨਹੀਂ, ਪਹਿ ਪਹਿਲਾਂ ਹੀ ਪਤਲੀ ਲੈ ਲਓ, ਇੰਨੀ ਮਿਹਨਤ ਜ਼ਰੂਰੀ ਕਰਨੀ? ਪਹਿਲਾਂ ਉਹਨੂੰ ਮੋਟੀ ਕਰੋ, ਫਿਰ ਉਹਨੂੰ ਪਤਲੀ ਕਰੋ। ਹੈ ਗੁਰਫਰਿਆਦ, ਦੱਸਿਓ, ਤੁਸੀਂ ਪਹਿਲਾਂ ਹੀ ਪਤਲੀ ਲੈ ਲਓ ਪੁੱਤਰ।
ਹਾਂਜੀ। ਪਹਿਲਾਂ ਪਤਲੀ ਲੈ ਲਈ, ਫਿਰ ਉਹ ਨਾ ਥੋੜੀ ਮੈਨੂੰ ਖਰਾਬ ਜੀ ਲੱਗਦੀ ਹੈ।
ਹੂੰ ਹੈ
ਕੀ ਹੋਇਆ? ਕੀ ਹੋਇਆ?
ਮੈਨੂੰ ਖਰਾਬ ਜੀ ਲੱਗਦੀ। ਕਹਿੰਦਾ ਵੋਟੀ ਪਹਿਲਾਂ ਮੋਟੀ ਕਰਨੀ ਏ, ਠੀਕ ਹੈ, ਫਿਰ ਉਹਨੂੰ ਮੋਟੀ ਲੈ ਕੇ ਆਉਣਾ, ਫਿਰ ਉਹਨੂੰ ਪਤਲੀ ਕਰਾਉਣਾ ਐਕਸਰਸਾਈਜ਼ ਕਰ ਕਰਕੇ।
ਹਾਂ।
ਕਹਿੰਦਾ ਥੋੜੀ ਜਿਹੀ ਮੈਨੂੰ ਖਰਾਬ ਜੀ ਲੱਗਦੀ ਏ। ਹੈਂ, ਮੋਟੀਆਂ ਅੱਛੀਆਂ ਲੱਗਦੀਆਂ ਨੇ ਕਿ ਪਤਲੀਆਂ?
ਮੋਟੀਆਂ ਅੱਛੀਆਂ ਲੱਗਦੀਆਂ ਨੇ।
ਉਹ ਪਤਲੀਆਂ।
ਪਤਲੀਆਂ ਹੈ, ਫਿਰ ਆਪਾਂ ਲੈ ਆਈ ਪਤਲੀ ਆਵਾਂਗੇ ਪੁੱਤਰ। ਗੁਰ ਦੱਸਿਓ,
ਚਲੋ।
ਇਹਦਾ ਇਹਦਾ
ਦੱਸਿਓ ਫਰਿਆਦ, ਫਿਰ ਸਵੇਰੇ ਤਿਆਰ ਹੋ ਜਾਈਏ? ਹੈਂ, ਜਾਣਾ ਪੱਕਾ ਫਿਰ ਵੋਟੀ ਲੈਣ? ਹੈਂ, ਤੇ ਮੈਂ ਤੇ ਕੋਈ ਸੂਟ ਵੀ ਨਹੀਂ ਲਿਆ ਨਵਾਂ, ਮੈਨੂੰ ਸੂਟ ਤੇ ਲੈ ਦਿੰਦਾ।
ਕਿਹੜੀ ਵੋਟੀ ਲੈਣੀ?
ਗੁਰਫਰਿਆਦ ਦੀ।
ਇਹਨੇ ਵਿਆਹ ਕਰਾਉਣਾ।
ਹੈਂ ਗੁਰਫਰਿਆਦ, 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 ਅਸੀਂ ਫਿਰ ਸਵੇਰੇ ਤਿਆਰ ਹੋ ਜਾਈਏ?
ਹਾਂਜੀ। ਹਾਂਜੀ।
ਜਾਣਾ ਪੱਕਾ ਫਿਰ ਤੁਹਾਡੀ ਵੋਟੀ ਲੈਣ?
ਹਾਂਜੀ।
ਹੈਂ, ਤੇ ਮੇਰੇ ਕੋਲ ਤੇ ਕੋਈ ਸ਼ੂਟ ਵੀ ਨਹੀਂ ਹੈਗਾ।
ਹਾਂਜੀ। ਤੁਸੀਂ ਚੁੱਪ ਹੋ।
ਮੈਂ ਕੀ ਸ਼ੂਟ ਪਾ ਕੇ ਜਾ, ਕਿਹੜਾ ਸ਼ੂਟ ਪਾ ਕੇ ਜਾਵਾਂਗੀ, ਕਿਹੜੀ ਡਰੈਸ?
ਤੁਸੀਂ ਫਿਰ ਘਰ ਹੀ ਰਹੋ।
ਆਪ
ਹੈਂ, ਹਾਏ, ਤੁਸੀਂ ਫਿਰ ਘਰ ਹੀ ਰਹੋ। ਤੇ ਵੋਟੀ ਮੋਟੀ ਲਿਆਉਣੀ ਕਿ ਪਤਲੀ ਲਿਆਉਣੀ ਏ?
ਪਤਲੀ।
ਪਤਲੀ ਲਿਆਉਣੀ, ਮੋਟੀ ਲੈ ਆਵਾਂਗੇ।
ਕੀ ਕਰਾਂਗੇ ਫਿਰ ਉਹਦਾ? ਉਹ ਤਾਂ ਖਾਈ ਜਾਊਗੀ।
ਉਹਦਾ ਕੀ ਕਰਾਂਗੇ? ਉਹ ਕੰਮ ਜ਼ਿਆਦਾ ਕਰੇਗੀ, ਪਾਵਰਫੁਲ ਹੋਏਗੀ ਜਿਹੜੀ ਮੋਟੀ ਵੋਟੀ ਹੋਏਗੀ। ਜਿਹੜੀ ਪਤਲੀ ਹੋਏਗੀ ਉਹ ਵਿਚਾਰੀ ਕਮਜ਼ੋਰ, ਉਹ ਕਹੇਗੀ ਮੇਰੇ ਕੋਲੋਂ ਆਹ ਨਹੀਂ ਚੁੱਕਿਆ ਜਾਂਦਾ, ਉਹ ਵੀ ਨਹੀਂ ਚੁੱਕਿਆ ਜਾਂਦਾ, ਹਾਏ ਮੈਂ ਕੀ ਕਰਾਂ। ਫਿਰ ਕੀ ਕਰਾਂਗੇ ਆਪਾਂ?
ਨਹੀਂ, ਪਤਲੀ ਮਤ।
ਹੈਂ, ਪਤਲੀ 'ਚ ਜਾਨ ਹੀ ਨਹੀਂ ਹੋਣੀ।
ਪਤਲੀ ਨਹੀਂ।
ਪਤਲੀ ਕਿਉਂ ਪਸੰਦ ਲੱਗਦੀ? ਤੁਸੀਂ ਤੇ ਗੁਲਗੁਲੇ ਗੁਲਗੁਲੇ ਜਿਹੇ ਲੱਛ ਗੁੱਲੇ ਵਰਗੇ, ਤੇ
ਪੇਨ ਹੁੰਦੀ ਤੁਹਾਡੀ ਲੱਤਾਂ ਤੇ?
ਮੇਰੀ ਹੁੰਦੀ ਹੈ
ਐਵੇਂ ਦੀ ਲੱਛ ਗੁੱਲੇ ਵਰਗੀ ਆਪਾਂ ਲੈ ਆਵਾਂਗੇ।
ਰਾਤ ਨੂੰ ਇੰਨੀ ਪੀੜ ਹੁੰਦੀ ਆ।
ਨਹੀਂ।
ਹੈਂ,
Child will be active and no pain
ਨਹੀਂ।
ਨਹੀਂ?
in the day.
ਅੱਛਾ, ਤੇ ਮੇਰੀ ਗੱਲ ਸੁਣਿਓ, ਤੇ ਮੇਰੇ ਕੋਲ ਤੇ ਕੋਈ ਸ਼ੂਟ ਵੀ ਨਹੀਂ, ਤੁਸੀਂ ਤੇ ਮੈਨੂੰ ਸ਼ੂਟ ਵੀ ਨਹੀਂ
Pain mostly during evening and night.
ਮੈਂ ਜਦੋਂ ਪੀੜ ਜੋ ਸੋਨੀਆ ਨੂੰ ਹਾਏ ਲੱਤ
ਲੈ ਕੇ ਦਿੱਤਾ ਹੈਗਾ। ਹੈਂ,
ਫਿਰ ਤੁਸੀਂ ਘਰ ਹੀ ਰਹਿ ਜਾਓ।
ਲੱਤ
ਆਪਣੀ ਆਪਣੇ ਦੁੱਖ ਹੀ ਫੋਲ ਕੇ ਪੈ ਗਈ।
ਹਾਏ, ਮੈਨੂੰ ਕੀ ਸਲਾਹ ਭੂਆ ਨੂੰ ਪਹਿਲਾਂ ਹੀ ਕਹਾਣੀ ਕਰਦਾ ਮੈਂ ਮਿਲਣੀ ਲਿਜਾਣ ਤੋਂ ਪਹਿਲਾਂ। ਹਾਂ ਤੇ ਹਾਂ ਹਾਂ ਹਾਂ, ਤੇ ਜਿਹੜਾ ਕੈਂਠਾ ਪਵਾਉਣਾ ਉਹ ਨਾ ਪਵਾਈ ਤੂੰ। ਹਾਂ ਹਾਂ ਤੇ ਹਾਂ,
ਨਹੀਂ, ਭੂਈ ਨੇ ਤੈਨੂੰ ਕਿਹਾ ਵੀ ਸੂਟ ਨਹੀਂ ਹੈਗਾ ਮੇਰੇ ਕੋਲ, ਤੁਸੀਂ ਭੂਈ ਨੂੰ ਕਹਿਣਾ ਸੀ ਕਿ ਚੱਲੋ ਮੇਰੇ ਨਾਲ। ਆਪਾਂ ਲਹਿੰਗਾ ਆਪਾਂ ਭੂਈ ਨੂੰ ਕਹਿਣਾ ਸੀ ਮੈਂ ਲਹਿੰਗਾ ਲੈ ਕੇ ਦੇਣਾ ਤੁਹਾਨੂੰ।
ਇਹ ਕਹਿੰਦਾ ਤੁਸੀਂ ਘਰ ਹੀ ਰਹਿ ਜਾਓ।
ਭੂਈ ਨੂੰ ਕੀ ਪਾਣਾ?
ਲਹਿੰਗਾ ਲੈ ਕੇ ਦੇਣਾ।
ਭੂਈ ਨੂੰ ਆਪਣੇ ਵਿਆਹ ਤੇ ਕੀ ਪਾਉਣਾ? ਭੂਈ ਨੂੰ ਦੱਸੋ ਕੀ ਪਾਣ ਭੂਈ?
ਲਹਿੰਗਾ ਗੋਲ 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 ਗੋਲ
ਲਹਿੰਗਾ ਪਾਣ,
ਗੋਲ ਲਹਿੰਗਾ ਹੀ ਹੁੰਦਾ ਹੈ।
ਗੋਲ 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 ਗੋਲ
ਨਹੀਂ, ਇਹ ਤੇ
ਸੂਟ।
ਗੋਲ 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 ਲਹਿੰਗਾ।
ਮੇਰੇ ਗੱਲ ਸੁਣ, ਐਵੇਂ ਨੀ ਟੱਪਣਾ ਨੀ। ਨਹੀਂ, ਸੂਟ ਪਾਣ, ਲਹਿੰਗਾ ਪਾਣ, ਪਲਾਜ਼ੋ ਪਾਣ, ਸ਼ਰਾਰਾ ਪਾਣ, ਗਰਾਰਾ ਪਾਣ, ਸਾੜੀ ਲਾਣ ਕਿ ਜੀਨ ਟੌਪ
ਇਹ ਇਹ ਤੇ ਕਹਿੰਦਾ ਘਰ ਹੀ।
ਸਾੜੀ ਕੋਲ ਲਊਗਾ।
ਪਾਣ ਕਿ ਕੀ ਪਾਣ, ਦੱਸੋ ਮੈਨੂੰ।
ਸਾੜੀ ਪਾ।
ਸਾੜੀ ਪਾਣ।
ਸਾੜੀ ਸਾੜੀ ਕਦੀ ਪਾਈ ਨਹੀਂ ਨਾ।
ਕਹਿ ਦੋ ਭੂਈ, ਭੂਈ ਨੂੰ ਕਹੋ ਸਾੜੀ।
ਸਾੜੀ ਜੋ ਵਾਹਿਗੁਰੂ ਜੀ ਦੀ ਛੁੱਟੀ ਦੇ ਦੋ ਪਲੀਜ਼, ਪਲੀਜ਼।
ਆ ਆ ਹੱਥ ਜੋੜਦੇ ਪਏ ਹੋ?
ਕੱਲ ਮੈਨੂੰ ਲੱਗਦਾ ਤਿੰਨ ਛੁੱਟੀਆਂ ਰਹਿ ਗਈਆਂ ਅੱਜ ਤੇ।
ਹੱਥ ਕਿਹੜੇ ਨੇ ਕਿ ਪੈਰ ਜੋੜਦੇ ਹੋ? ਆ ਵੇਖ, ਆ ਪੈਰ ਜੋੜ ਕੇ ਬੈਠਾ ਹੈ।
ਵਾਹਿਗੁਰੂ ਭਗਵੰਤ ਵਾਲੇ, ਇੱਕ ਜੁੱਟੀ ਦੇ ਦੇ ਭਗਵੰਤ ਮਾਨ ਪਲੀਜ਼,
ਮੈਮ ਅਖੀਰ ਪੈਰ ਫੜ ਕੇ ਭੱਜੀ ਗਈ।
ਹਾਏ।
ਪਲੀਜ਼ ਭਗਵੰਤ ਮਾਨ।
ਮੈਂ ਲੱਗੀ ਭਗਵੰਤ ਮਾਨ ਛੁੱਟੀ ਦੇ ਦੇ ਰੱਬ।